ਹਾਂਜੀ,
ਕੀ ਅਪਡੇਟ ਹੈ ਜੀ?
ਅੱਜ ਦੇ ਮੋਰਚੇ 'ਚ ਬਹਿਰੂ ਸਾਹਿਬ ਪਹੁੰਚੇ ਨੇ?
ਹਾਂਜੀ।
ਥੋੜੇ ਰੱਖਿਓਗੇ ਆਪਦੇ ਹਿਸਾਬ ਨਾਲ, ਪੱਖ 'ਚ ਰੱਖਿਓ।
ਅ, ਸਾਡੇ ਬਹੁਤ ਹੀ ਸਤਿਕਾਰਯੋਗ ਸਤਨਾਮ ਬਹਿਰੂ ਜੀ, ਇਹਨਾਂ ਦੇ ਪੁਰਾਣੇ ਤੋਂ ਜਦੋਂ ਭਾਰਤੀ ਕਿਸਾਨ ਯੂਨੀਅਨ, ਇਕੱਲੀ ਭਾਰਤੀ ਕਿਸਾਨ ਯੂਨੀਅਨ ਹੁੰਦੀ ਸੀ, ਆ ਏਕ ਤੇ ਉਤੇ ਆ ਗਰੁੱਪ ਬਾਅਦ ਚ ਲੱਗੇ ਨੇ ਲੰਬਰ।
ਹੂੰ ਹੂੰ ਜੀ ਜੀ
ਜੀ।
ਹੂੰ
ਇਹਨਾਂ ਦਾ ਬੜਾ ਜੀਵਨ ਹੈ ਜਿਹੜਾ ਕਿਸਾਨਾਂ ਦੇ ਸੰਘਰਸ਼ ਲਈ ਲੜਦੇ ਰਹੇ ਨੇ।
ਹੂੰ
ਅਸੀਂ ਤਾਂ ਇਹਨਾਂ ਤੋਂ ਸਿੱਖਿਆ, ਅਸੀਂ ਬਹੁਤ ਛੋਟੇ, ਅਸੀਂ ਤਾਂ ਇਹਨਾਂ ਤੋਂ ਸਿੱਖਿਆ।
ਹੂੰ
ਜਿਹੜੀ ਇਹਦਾ ਸਾਰਾ ਨਿਉ ਧਰਨ ਵਾਲੇ, ਸਾਰੇ ਦੇਸ਼ ਦੇ ਵਿੱਚ ਜਥੇਬੰਦੀ ਦਾ ਨਾਂ ਫੈਲਾਉਣ ਵਾਲੇ, ਉਹਨਾਂ ਆਗੂਆਂ ਦੇ ਵਿੱਚੋਂ ਇੱਕ ਸਤਨਾਮ ਸਿੰਘ ਬਹਿਰੂ ਜੀ ਨੇ।
ਹੂੰ ਹੂੰ
ਉਹ ਅੱਜ ਇੱਥੇ ਮੋਰਚੇ ਤੇ ਆਏ ਨੇ। ਕੱਲ੍ਹ ਇਹਨਾਂ ਨੇ ਸ਼ੰਭੂ ਬਾਰਡਰ ਤੇ ਡਿਊਟੀ ਲਵਾਈ ਹੈ। ਸਤਿਕਾਰਯੋਗ ਅਸੀਂ ਦੋਨੇ ਫੋਰਮਾਂ ਦੇ ਸਮਰਥਨ ਹੀ ਕੀਤਾ।
ਸਮਰਥਨ ਕੀਤਾ?
ਹੁਣ ਤਾਂ ਅਸੀਂ ਇਹਨਾਂ ਦੇ ਛਤਰ ਹੇਠ ਚੱਲ ਰਹੇ ਹਾਂ। ਸਮਰਥਨ ਹੁੰਦਾ ਬਾਹਰੋਂ,
ਜੀ।
ਹੂੰ ਇਹ ਤਾਂ ਹੁਣ ਮੋਰਚੇ 'ਚ ਆ ਗਏ
ਇਹ ਤਾਂ ਮੋਰਚੇ ਦੀ ਅਗਵਾਈ ਕਰ ਰਹੇ ਨੇ।
ਜੀ।
ਬੱਤੀ ਛੱਤੀ ਬੰਦਿਆਂ ਦਾ ਸਾਥ ਛੱਡਤਾ ਫਿਰ ਜੀ ਉਹ।
ਨਹੀਂ, ਮੇਰਾ ਨਾਂ ਹੈਗਾ ਸਤਨਾਮ ਸਿੰਘ ਬਹਿਰੂ।
ਰਾਜਨੀਤਿਕ ਜਥੇਬੰਦੀਆਂ ਚੋਂ ਜੀ।
ਮੈਂ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ ਵਿੱਚ ਕੰਮ ਕਰ ਰਿਹਾ, ਕੌਮੀ ਪ੍ਰਧਾਨ ਹਾਂ।
ਜੀ।
ਮੇਰੀ ਉਮਰ ਚੁਰਾਸੀ ਸਾਲ ਹੈ ਤੇ ਮੇਰਾ ਬਿਆਲੀ ਸਾਲ ਕਿਸਾਨ ਅੰਦੋਲਨ ਦੇ ਵਿੱਚ ਉਤਰਾਅ ਚੜ੍ਹਾਅ ਅੰਦੋਲਨ ਚ ਆਉਂਦੇ ਰਹੇ ਨੇ।
ਹੂੰ
ਮੈਂ ਮੁੱਢਲੇ ਬੰਦਿਆਂ ਵਿੱਚੋਂ ਬਜ਼ੁਰਗ ਬੰਦਾ। ਇਹ ਤੁਸੀਂ ਕਿਹਾ ਵੀ ਉਹ ਛੱਡਤੀ ਜਾਂ ਕਰਤੀ, ਜਿਹੜੇ ਬੰਦੇ ਨੇ ਚੁਤਾਲੀ ਸਾਲ ਕਿਸਾਨਾਂ ਦੀ ਆਰਥਿਕ ਆਜ਼ਾਦੀ ਵਾਸਤੇ ਲੜਿਆ ਹੋਵੇ, ਨਾ ਮੈਂ ਛੱਡਿਆ ਨਾ ਮੈਂ ਪਾਇਆ, ਮੇਰਾ ਸੰਘਰਸ਼ ਹੈ।
ਹੂੰ ਜੀ, ਹੂੰ
ਮੈਨੂੰ ਖੁਸ਼ੀ ਹੈ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਪੰਧੇਰ ਸਾਹਿਬ ਨੇ ਇੱਕ ਬਹੁਤ ਵਧੀਆ ਤੇ ਢੁਕਵਾਂ ਫੈਸਲਾ ਜੋ ਦੇਸ਼ ਦੇ ਕਿਸਾਨ ਚਾਹੁੰਦੇ ਸੀ ਉਹ ਇਹਨਾਂ ਨੇ ਕੀਤਾ ਕੀਤਾ ਵੀ ਉਹ ਜਿਹੜੀਆਂ ਪੈਂਡਿੰਗ ਮੰਗਾਂ ਸੀ, ਜਿਹੜੀਆਂ ਸਾਡੀਆਂ ਵੀਹ ਇੱਕੀ ਦੀਆਂ ਸੈਂਟਰ ਨਾਲ ਸੀ, ਉਹ ਇਹਨਾਂ ਵੀ ਪ੍ਰੋਗਰਾਮ ਕੀਤੇ।
ਹੂੰ
ਹੋਰ ਜਥੇਬੰਦੀਆਂ ਜਦੋਂ ਟਸ ਤੋਂ ਮਸ ਨਹੀਂ ਜਾਬਰ ਬੰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੇ ਫਿਰ ਜਿਹੜਾ ਦਿੱਲੀ ਚੱਲੋ ਦਾ ਨਾਅਰਾ, ਮੈਂ ਇਸ ਨਾਅਰੇ ਦਾ ਸਵਾਗਤ ਕਰਦਾ ਔਰ ਸਮੇਂ ਦੇ ਫੈਸਲੇ ਲਏ ਦੇ ਸਾਰੇ ਇਹਨਾਂ ਲੀਡਰਾਂ ਦੇ ਸਮੇਤ ਕਾਕਾ ਜੀ, ਇਹਨਾਂ ਸਾਰਾ ਸਤਿਕਾਰ ਕਰਦਾ ਔਰ ਇਹ ਸਮੇਂ ਦਾ ਹਾਣੀ ਇਹ ਫੈਸਲਾ ਹੈ।
ਹੂੰ ਹੂੰ
ਇਹਦੇ ਵਿੱਚ ਮੈਂ ਠੀਕ ਸੀ, ਮੈਂ ਸੰਯੁਕਤ ਕਿਸਾਨ ਮੋਰਚੇ ਦਾ ਇਹ ਵੀ ਸਾਡੇ ਹਿੱਸਾ ਸੀ, ਅਸੀਂ ਵੀ ਸੀ। ਕੁਝ ਗੱਲਾਂ ਨੇ, ਕੋਈ ਵਿਚਾਰਾਂ ਦੀਆਂ ਗੱਲਾਂ ਹੁੰਦੀਆਂ ਨੇ ਤੇ ਮੈਂ ਉਦੋਂ ਤੋਂ ਲੈ ਕੇ ਮੈਂ ਵਫਾਦਾਰ ਹਾਂ ਇਸ ਅੰਦੋਲਨ ਦਾ। ਮੈਂ ਇਸ ਝੰਡੇ ਥੱਲੇ ਇਸ ਮੋਰਚੇ ਨੂੰ ਜਿੱਤਣਾ ਚਾਹਣਾ ਵਾ ਪਿਛਲੀ ਉਮਰ ਦੇ ਵਿੱਚ। ਸੋ ਇਸ ਜਿਹੜਾ ਤੁਸੀਂ ਸਵਾਲ ਕਰ ਸਕਦੇ ਹੋ ਅੱਗੇ ਵੀ ਲੇਟ ਕਿਉਂ ਆਏ ਹੋ, ਮੈਂ ਕਦੇ ਵੀ ਕਦੇ ਵੀ ਕਦੇ ਵੀ ਆਪਦੇ ਗੱਲ ਤੋਂ ਪਿੱਛੇ ਨਹੀਂ ਹਟਿਆ।
ਇਹ ਸਾਡਾ ਸਵਾਲ ਇਹ ਸੀ ਕਿ ਵੀ ਫਿਰ ਚੁੱਪ ਕਿਉਂ? ਹਾਂਜੀ।
ਮੇਰੀ ਅਗਵਾਈ ਵਿੱਚ ਭਾਰਤ ਬੰਦ ਦਾ ਆਇਆ ਸੱਦਾ। ਕੱਲ ਚਾਰ ਵਜੇ ਵੀ ਆਪਦੇ ਮਿੱਥੇ ਹੋਏ ਨਿਸ਼ਾਨੇ ਤੋਂ ਭੱਜ ਗਿਆ ਬੰਦਾ, ਉਹ ਚਾਰ ਵਜੇ ਖਤਮ ਹੋਇਆ।
ਹੂੰ
ਮੈਂ ਉਹ ਸਾਰੇ ਧਰਨੇ ਸੰਬੋਧਨ ਕੀਤੇ ਨੇ, ਜਿਹੜੀ ਆ ਗੱਲ ਮੈਂ ਕਰ ਰਿਹਾ ਸੀ ਉਹ ਸਾਰੀ ਗੱਲ ਲੋਕਾਂ ਨੂੰ ਦੱਸੀ, ਜਿਹੜੇ ਭੋਲੇ ਭਾਲੇ ਕਿਸਾਨ ਲੋਕ ਸਾਨੂੰ ਸੁਣਨ ਆਉਂਦੇ ਨੇ ਵੀ ਸੱਚ ਕੀ ਹੈ ਝੂਠ ਕੀ ਹੈ।
ਹੂੰ ਹੂੰ
ਮੈਂ ਉੱਥੇ ਗਿਆ, ਮੈਨੂੰ ਪੰਧੇਰ ਸਾਹਿਬ ਮਿਲੇ ਨੇ,
ਹੂੰ
ਬਹੁਤ ਸਾਰੇ ਸਤਿਕਾਰਯੋਗ ਪੁਰਾਣੇ ਬੰਦੇ ਮਿਲੇ ਨੇ, ਨਵੇਂ ਨੌਜਵਾਨ ਵੀ ਮਿਲੇ ਨੇ, ਕਿਉਂਕਿ ਅੰਦੋਲਨਾਂ ਦੇ ਵਿੱਚ ਪਛਾਣ ਬਣ ਜਾਂਦੀ ਹੈ। ਤੇ ਮੈਂ ਅੱਜ ਜਿਹੜਾ ਇੱਥੇ ਆਇਆ, ਮੈਂ ਹਮਾਇਤ ਲਫ਼ਜ਼ ਨਹੀਂ ਵਰਤਣਾ ਚਾਹੁੰਦਾ।
ਹੂੰ
ਇਹ ਅੰਦੋਲਨ ਸਾਡਾ ਹੈ, ਮੇਰਾ ਹੈ, ਮੇਰੇ ਹਾਣ ਤੋਂ ਸ਼ੁਰੂ ਹੋਇਆ ਹੈ ਤੇ ਇਹ ਅੰਦੋਲਨ ਆਰਥਿਕ ਅੰਦੋਲਨ ਹੈ। ਮੈਂ ਆਪਣੇ ਨੌਜਵਾਨਾਂ ਨੂੰ ਸਮਝਾਇਆ ਵੀ ਮੇਰੀ ਜ਼ਿੰਦਗੀ ਦਾ ਜਿਹੜਾ ਪੜਾਅ ਸੀ ਉਹ ਅਖੀਰ ਤੇ ਆ, ਤੇ ਨੌਜਵਾਨੋ ਮੈਂ ਇਸ ਜਿਹੜਾ ਐਮ ਐਸ ਸਵਾਮੀਨਾਥਨ ਨੂੰ ਮੈਂ ਮੁੱਦਾ ਚੁੱਕਿਆ, ਜਿਹਨੂੰ ਕੋਈ ਨਹੀਂ ਸੀ ਜਾਣਦਾ, ਤੇ ਅੱਜ ਉਹਦੇ ਨਾਂ ਤੇ ਅੰਦੋਲਨ ਕੇਂਦਰਿਤ ਹੋ ਗਿਆ।
ਹੂੰ ਹੂੰ
ਔਰ ਸਵਾਮੀਨਾਥਨ ਕੌਣ ਹੈ? ਮੈਂ ਗੱਲ ਕਰਨੀ ਚਾਹਨਾ, ਸਵਾਮੀਨਾਥਨ ਕੋਈ ਛੋਟਾ ਬੰਦਾ ਨਹੀਂ, ਦੁਨੀਆ ਦਾ ਮੰਨਿਆ ਪਰਮੰਨਿਆ ਆਰਥਿਕ ਵਿਗਿਆਨੀ। ਔਰ ਉਹ ਜਦੋਂ ਖੁਦਕਸ਼ੀਆਂ ਸ਼ੁਰੂ ਹੋਈਆਂ ਦੋ ਹਜ਼ਾਰ ਚਾਰ ਵਿੱਚ, ਬਹੁਤ ਸਾਰੇ ਲੋਕਾਂ ਨੇ ਆਵਾਜ਼ ਦੇਸ਼ ਵਿੱਚ ਉਠਾਈ ਵੀ ਦੇਸ਼ ਦੀ ਠੋਸ ਖੇਤੀ ਨੀਤੀ ਬਣਨੀ ਚਾਹੀਦੀ। ਡਾਕਟਰ ਮਨਮੋਹਨ ਸਿੰਘ ਨੇ ਬਣਾਈ ਉਹ ਉਹ ਪੰਜ ਮੈਂਬਰੀ ਕਮੇਟੀ ਸੀ, ਇਹ ਮੁਖੀ ਸੀ।
ਜੀ।
ਤੇ ਉਹ ਕਮੇਟੀ ਦਾ ਮੁਖੀ ਹੋਣ ਕਰਕੇ ਉਹਨੇ ਚਾਰ ਦੋ ਸਾਲ ਕੰਮ ਕੀਤਾ, ਯੂਨੀਵਰਸਿਟੀਆਂ 'ਚ ਗਿਆ, ਖੇਤਾਂ ਵਿੱਚ ਗਿਆ, ਔਰ ਪੰਜ ਜਿਲਦਾਂ ਦੀ ਉਹਨੇ ਇੱਕ ਰਿਪੋਰਟ ਤਿਆਰ ਕਰਕੇ ਪ੍ਰਧਾਨ ਮੰਤਰੀ ਦੇ ਮੱਥੇ ਮਾਰੀ ਮਨਮੋਹਨ ਸਿੰਘ ਦੇ, ਉਹ ਦੱਬ ਲਈ। ਜਦੋਂ ਦੱਬ ਲਈ ਤੇ ਉਸ ਬੰਦੇ ਨੂੰ ਮਹਿਸੂਸ ਹੋਇਆ ਵੀ ਮੇਰੀ ਐਡੀ ਕੀਤੀ ਮਿਹਨਤ ਇਹ ਥੱਲੇ ਜਾ ਰਹੀ ਹੈ, ਦੱਬੀ ਜਾ ਰਹੀ ਹੈ, ਘੱਟੇ ਕੋਡਿਆਂ ਮਿਲ ਰਹੀ ਹੈ। ਤੋਂ ਅੰਮ੍ਰਿਤਸਰ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਆ ਕੇ ਇੱਕ ਸੈਮੀਨਾਰ 'ਚ ਉਹਨੇ ਲਲਕਾਰਿਆ ਸਾਨੂੰ, ਪੰਜਾਬ ਦੇ ਲੋਕੋ ਮੈਨੂੰ ਮੌਕਾ ਮਿਲਿਆ, ਮੈਂ ਤੁਹਾਡਾ ਕੰਮ ਕਰਤਾ, ਹੁਣ ਇਹਨੂੰ ਲਾਗੂ ਕਰਾਉਣਾ ਨਹੀਂ ਕਰਾਉਣਾ, ਮੈਨੂੰ ਖਦਸ਼ਾ ਵੀ ਉਹਨਾਂ ਲਾਗੂ ਨਹੀਂ ਕਰਨਾ, ਤੁਸੀਂ ਅੱਗੇ ਆਓ। ਤੇ ਮੈਨੂੰ ਉਹ ਤਾਨਾ ਵੱਜਿਆ। ਮੈਂ ਅੰਦੋਲਨ ਦੇ ਨਾਲ ਨਾਲ ਮੈਂ ਸੁਪਰੀਮ ਕੋਰਟ ਗਿਆ, ਮੈਂ ਉਹ ਸਾਰੇ ਤੱਥ ਇਕੱਠੇ ਕੀਤੇ, ਉਹ ਰਿਪੋਰਟ ਕਿੱਥੇ ਪਈ ਸੀ। ਮੈਂ ਜ਼ਿੰਮੇਵਾਰੀ ਨਾਲ ਕਹਿਣਾ ਵੀ ਕਿਸੇ ਕਿਸਾਨ ਲੀਡਰ ਕੋਲ ਅਸਲ ਰਿਪੋਰਟ ਨਹੀਂ ਹੈਗੀ ਪੰਜ ਜਿਲਦਾਂ ਵਾਲੀ। ਕਹਿੰਦੇ ਨੇ ਸਵਾਮੀਨਾਥਨ ਨੂੰ ਕੌਣ ਹੈ ਬੰਦਾ, ਉਹ ਤਾਂ ਮੈਨੂੰ ਪਤਾ, ਮੈਂ ਉਹਦੇ ਤੇ ਕੰਮ ਕੀਤਾ, ਮਾਂਗੇ ਵਕੀਲ ਕੀਤੇ ਨੇ। ਔਰ ਦੋ ਹਜ਼ਾਰ ਗਿਆਰਾਂ ਵਿੱਚ ਜਦੋਂ ਮੈਂ ਸਾਰੇ ਤੱਥਾਂ ਸਹਿਤ ਰਿਪੋਰਟ ਅੱਗੇ ਰੱਖੀ ਮਾਨਯੋਗ ਅਦਾਲਤ ਦੇ ਚੀਫ ਜਸਟਿਸ ਦੀ ਅਗਵਾਈ ਵਾਲੇ ਪੰਜ ਜੱਜਾਂ ਦੇ ਬੈਂਚ 'ਚ, ਤੇ ਨਰਿੰਦਰ ਮੋ ਆਪਣੇ ਮਨਮੋਹਨ ਸਿੰਘ ਦੀ ਸਰਕਾਰ ਨੂੰ ਕਟਹਿਰੇ ਵੀ ਖੜਾ ਕਰ ਦਿੱਤਾ।
ਹੂੰ
ਔਰ ਉਹ ਖੜਾ ਖੜਾ ਕੀਤਾ ਹੋਇਆ ਸਵਾਮੀਨਾਥਨ ਦੀ ਰਿਪੋਰਟ ਦੱਬਣ ਦਾ ਮੁੱਲ ਕਾਂਗਰਸ ਨੂੰ ਤਾਰਨਾ ਪਿਆ, ਕਾਂਗਰਸ ਦਾ ਸਫਾਇਆ ਹੋ ਗਿਆ। ਤੇ ਜਦੋਂ ਉਹ ਮੂਵਮੈਂਟ ਬਣੀ ਦੋ ਹਜ਼ਾਰ ਚੌਦਾਂ ਵਿੱਚ ਵੋਟਾਂ ਦਾ ਫੇਰ ਆਇਆ ਸਮਾਂ, ਤੇ ਮੋਦੀ ਨੇ, ਭਾਰਤੀ ਜਨਤਾ ਪਾਰਟੀ ਨੇ ਪੱਤਾ ਖੇਡਿਆ, ਕਿਸਾਨ ਭਾਈਓ ਮਾਰੇ ਸੇ ਲੈ ਕੇ ਆਓ, ਜਿਹੜਾ ਸੋਨੀਆ ਨੇ ਕੰਮ ਨਹੀਂ ਕਰਾ, ਮੋਹਣੇ ਨੇ ਕੰਮ ਕਰਾ, ਹਮ ਕਰੇਂਗੇ। ਹੁਣ ਚੋਣ ਮਨੋਰਥ ਪੱਤਰ ਦੇ ਵਿੱਚ ਉਹਨਾਂ ਵਾਅਦਾ ਕਰਦੇ ਸਾਡੇ ਨਾਲ। ਤੇ ਫਿਰ ਮੇਰੀ ਆਪ ਦੀ ਸੁਪਰੀਮ ਕੋਰਟ ਦੀ ਰਿਟ ਜਿਹੜੀ ਚੱਲ ਰਹੀ ਸੀ, ਹਾਂ ਪਾਰਲੀਮੈਂਟ ਚੋਣ 'ਚ ਲਿਖਿਆ ਹੈ, ਮੈਂ ਜ਼ਿੰਮੇਵਾਰ, ਮੈਂ ਦੱਸਣਾ ਅੱਗੇ ਆਓ ਆ ਰਿਹਾ।
ਇਹ ਚੌਦਾਂ ਵਾਲੀ ਚੋਣ ਉਹਦੇ ਵਿੱਚ ਲਿਖਿਆ ਹੋਇਆ ਇਹਨਾਂ ਨੇ, ਬਾਅਦ ਚ ਮੁੱਕਰ ਗਏ। ਹਾਂ ਜੀ।
ਮੈਂ ਉਹ ਜਦੋਂ ਪ੍ਰਧਾਨ ਮੰਤਰੀ ਬਣ ਗਿਆ ਤੇ ਮੈਂ ਆਪਣੇ ਵਕੀਲਾਂ ਨੂੰ ਕਿਹਾ ਵੀ ਹੁਣ ਕੰਮ ਸੁਖਾਲਾ ਹੋ ਗਿਆ, ਇਹ ਤੇ ਜਿਹੜੀ ਨਵੀਂ ਸਰਕਾਰ ਬਣੀ ਇਹਨਾਂ ਦਾ ਚੋਣ ਵਾਅਦਾ ਇਹਦੇ ਵਿੱਚ ਲਿਖਿਆ ਹੋਇਆ ਹੈ। ਕਹਿੰਦਾ ਲੈ ਕੇ ਆਓ। ਮੈਂ ਲੈ ਕੇ ਗਿਆ, ਇੱਕ ਹੋਰ ਹਲਫਨਾਮਾ ਦੇ ਕੇ ਅਸੀਂ ਮਾਣਯੋਗ ਅਦਾਲਤ ਨੂੰ ਅਪੀਲ ਕੀਤੀ ਵੀ ਇਸ ਰਿਟ ਦੇ ਨਾਲ ਇੱਕ ਬਹੁਤ ਵੱਡਾ ਦਸਤਾਵੇਜ਼ ਜੁੜ ਗਿਆ, ਤੇ ਮਾਣਯੋਗ ਅਦਾਲਤ ਨੇ ਸਾਨੂੰ ਆਗਿਆ ਦੇ ਦਿੱਤੀ, ਅਸੀਂ ਉੱਤੇ ਲਾ ਦਿੱਤੀ। ਜਦੋਂ ਰਿਕਾਰਡ ਦੇ ਉੱਤੇ ਆ ਗਈ, ਫਿਰ ਬਹਿਸ ਹੋਈ ਤੇ ਜੱਜਾਂ ਨੇ ਫਿਰ ਦੋ ਟੁੱਕ ਇੱਕ ਆਰਡਰ ਪਾਸ ਕਰਤਾ, ਮੇਰੇ ਕੋਲੋਂ ਆਰਡਰ ਹੈ। ਉਹ ਕਹਿਤਾ ਵੀ ਹੁਣ ਕੋਈ ਗੁੰਜਾਇਸ਼ ਨਹੀਂ, ਤੁਹਾਡਾ ਚੋਣ ਵਾਅਦਾ ਬੋਲ ਰਿਹਾ, ਤੁਹਾਨੂੰ ਲਾਗੂ ਕਰਨਾ ਪਏਗਾ। ਫਿਰ ਉਹ ਦੋ ਤਿੰਨ ਪੇਸ਼ੀਆਂ ਗੈਰ ਹਾਜ਼ਰ ਹੋ ਗਏ, ਝਾੜਾਂ ਪਈਆਂ। ਫਿਰ ਉਹਨਾਂ ਨੇ ਹਲਫਨਾਮਾ ਐਸਾ ਦਿੱਤਾ, ਦੇਸ਼ ਵਿੱਚ ਬਹੁਤ ਵੱਡੀ ਰਾਜਨੀਤਿਕ ਘਟਨਾ ਵਾਪਰੀ ਵੀ ਕੋਈ ਕੌਮੀ ਪਾਰਟੀ ਸੁਪਰੀਮ ਕੋਰਟ ਦੇ ਵਿੱਚ ਮੁੱਕਰ ਜਾਏ, ਥੁੱਕ ਕੇ ਚੱਟ ਲਏ ਤੇ ਇਹ ਗੱਲ ਕਹੇ ਜੇ ਸਵਾਮੀਨਾਥਨ ਫਾਰਮੂਲਾ ਲਾਗੂ ਹੋ ਗਿਆ ਤਾਂ ਦੇਸ਼ ਗੜਬੜ ਹੋ ਜਾਏਗਾ, ਮਹਿੰਗਾਈ ਫੈਲ ਜਾਏਗੀ। ਤੇ ਉਹ ਫਿਰ ਉਦੋਂ ਤੋਂ ਲੈ ਕੇ ਉਹਨੇ ਗੁੰਮਰਾਹ ਕਰਕੇ ਅਦਾਲਤ ਨੂੰ ਦੇਸ਼ ਦੀ ਭੁੱਖਮਰੀ ਦਾ ਹੋਕਾ ਦੇ ਕੇ ਮੇਰੀ ਰਿਟ ਨੂੰ ਹਰਾਇਆ। ਤੇ ਮੈਂ ਉਦੋਂ ਤੇ ਉਸ ਪਾਰਲੀਮੈਂਟ ਦੀ ਸੁਪਰੀਮ ਕੋਰਟ ਦੀ ਦੌਰ ਦੇ ਵਿੱਚ ਖਲੋ ਕੇ ਐਲਾਨ ਕੀਤਾ, ਜਿੰਨਾ ਚਿਰ ਸਤਨਾਮ ਸਿੰਘ ਬਹਿਰੂ ਦੇ ਸਵਾਸ ਨੇ ਮੈਂ ਮੋਦੀ ਦੇ ਖਿਲਾਫ ਭੁਗਤੂੰਗਾ। ਮੈਂ ਉਦੋਂ ਤੋਂ ਲੈ ਕੇ ਮੈਂ ਸਮੇਂ ਦੀ ਭਾਲ ਹੀ ਸੀ, ਮੈਂ ਛੋਟੀ ਜਥੇਬੰਦੀ ਸੀ, ਮੈਨੂੰ ਸਮਾਂ ਮਿਲ ਗਿਆ ਜਦੋਂ ਕਾਲੇ ਕਾਨੂੰਨ ਬਣ ਗਏ ਤੇ ਮੈਨੂੰ ਮੌਕਾ ਮਿਲ ਗਿਆ ਵੱਡੇ ਪਲੇਟਫਾਰਮ ਤੇ। ਤੇ ਉਦੋਂ ਤੋਂ ਲੈ ਕੇ ਅੱਜ ਮੈਂ ਛੋਟੀ ਗੱਲ ਕਰਨੀ ਚਾਹਣਾ, ਹੁਣ ਨੇੜੇ ਆ ਗਿਆ। ਅੱਜ ਮੈਨੂੰ ਖੁਸ਼ੀ ਹੈ ਪਿਛਲੀ ਉਮਰ ਦੇ ਵਿੱਚ, ਇੱਕ ਤਾਂ ਉਸ ਲੜਾਈ ਨੇ ਮੇਰੇ ਘਰ ਸੀ ਬੀ ਆਈ ਦੀ ਰੇਡ ਪਵਾਈ, ਮੇਰੀ ਜ਼ਬਾਨ ਬੰਦ ਕਰਨ ਵਾਸਤੇ ਮੋਦੀ ਨੇ ਹੱਥ ਕੰਡੇ ਵਰਤੇ ਔਰ ਮੇਰੀ ਨੌ ਘੰਟੇ ਮੇਰੇ ਜੁੱਲੇ ਫਰੋਲੇ ਗਏ। ਤੇ ਮੈਂ ਉਹ ਬਦਲਾ ਲੈਣ ਜਾਣਾ ਚਾਹਣਾ ਵਾ ਵੀ ਉਹ ਸਵਾਮੀਨਾਥਨ ਦੀ ਰਿਪੋਰਟ ਜਿਹੜਾ ਤੁਸੀਂ ਵਾਅਦਾ ਕੀਤਾ, ਜਿਹੜਾ ਮੁੱਕਰੇ ਹੋ, ਉਹ ਮੈਂ ਜਿਉਂਦਾ ਜਿਉਂਦਾ ਲਾਗੂ ਕਰਵਾਉਣਾ ਚਾਹਣਾ। ਅੱਜ ਉਹ ਪਲੇਟਫਾਰਮ ਬਣ ਗਿਆ। ਪਲੇਟਫਾਰਮ ਇਹ ਆ ਜਿਹੜਾ ਜਿੱਥੇ ਅਸੀਂ ਬੈਠੇ ਹੋਏ ਇੱਥੇ ਆ, ਨਾਲ ਕਰਜ਼ੇ ਦੀ ਆ ਗਈ ਗੱਲ, ਹੋਰ ਮੰਗਾਂ ਦੀ ਗੱਲ ਆ ਗਈ। ਮੁੱਖ ਹੁਣ ਇਹ ਆ, ਐਮ ਐਸ ਸਵਾਮੀਨਾਥਨ ਤੋਂ ਬਗੈਰ ਦੇਸ਼ ਦਾ ਕਿਸਾਨ ਆਰਥਿਕ ਆਜ਼ਾਦੀ ਦਾ ਨਿੱਘ ਨਹੀਂ ਮਾਣ ਸਕਦਾ। ਔਰ ਕੱਲੀ ਪੰਜਾਬ ਦੀ ਧਰਤੀ ਤੇ ਗੱਲ ਮੈਂ ਕਰਾਂ, ਚੌਦਾਂ ਹਜ਼ਾਰ ਕਰੋੜ ਰੁਪਈਏ ਦੀ ਖੇਤੀ ਦੇ ਵਿੱਚ ਇੱਕ ਸਾਲ ਦਾ ਘਾਟਾ ਪੈ ਰਿਹਾ। ਇੱਕ ਸਾਲ ਦਾ ਦੇਸ਼ ਦੀ ਖੇਤੀ ਦਾ ਅੰਦਾਜ਼ਾ ਲਾ ਲਓ। ਸਵਾਮੀਨਾਥਨ ਕੋਈ ਛੋਟਾ ਬੰਦਾ ਨਹੀਂ। ਕੱਲ੍ਹ ਉਹਦੀ ਬੇਟੀ ਬੋਲੀ ਤਾਮਿਲਨਾਡੂ ਤੋਂ, ਕਹਿੰਦੀ ਮੇਰੇ ਪਿਤਾ ਨੇ ਜੋ ਦਸਤਾਵੇਜ਼ ਦਿੱਤਾ, ਜਿੰਨਾ ਚਿਰ ਉਹਨੂੰ ਲਾਗੂ ਨਹੀਂ ਮੋਦੀ ਸਾਹਿਬ ਕਰਦਾ, ਤੇਰੀ ਜਿੰਦ ਨਹੀਂ ਛੁੱਟਣੀ। ਸੋ ਇਹ ਮੋਰਚਾ ਬਹੁਤ ਪ੍ਰਭਾਵਸ਼ਾਲੀ ਹੈ। ਮੈਂ ਇਸ ਮੋਰਚੇ ਦਾ ਬਜ਼ੁਰਗ ਦੇ ਤੌਰ ਤੇ ਵਫਾਦਾਰ ਹਾਂ। ਮੈਂ ਹਰ ਯਤਨ ਕਰਾਂਗਾ, ਹਰ ਯਤਨ ਕਰਾਂਗਾ ਜਿਹੜੇ ਲੋਕ ਪਿੰਡਾਂ 'ਚ ਬੈਠੇ ਨੇ ਉੱਥੇ ਪਿੰਡਾਂ 'ਚ ਜਾ ਕੇ ਹੋਕਾ ਦਿਆਂਗਾ, ਇੱਥੇ ਬਵਾਂਗਾ, ਉੱਥੇ ਬਵਾਂਗਾ। ਮੇਰੀ ਇਹ ਲੜਾਈ ਮੈਂ ਕਿਸੇ ਤੇ ਅਹਿਸਾਨ ਨਹੀਂ ਕਰਦਾ, ਹਮਾਇਤ ਹੁੰਦੀ ਕਿਸੇ ਤੇ ਅਹਿਸਾਨ ਕਰਨਾ, ਇਹਨਾਂ ਦਾ ਕੰਮ ਜਾਤੀ ਥੋੜ੍ਹਾ।
ਜੀ।
ਐਵੇਂ ਪੱਤਰਕਾਰ ਸਵਾਲ ਕਰ ਦਿੰਦੇ ਨੇ ਤੁਸੀਂ ਹਮਾਇਤ ਕਰਨ ਆਏ ਹੋ, ਮੈਂ ਕੋਈ ਹਮਾਇਤ ਕਰਨ ਨਹੀਂ ਆਇਆ। ਮੇਰਾ ਨਿਸ਼ਾਨਾ ਹੈ ਆਰਥਿਕ ਇਨਸਾਫ ਲੈ ਕੇ ਦੇਣਾ। ਉਹ ਪਲੇਟਫਾਰਮ ਹੈ, ਅਸਲ ਹੈ, ਸੱਚ ਵਾਲਾ ਹੈ ਔਰ ਇਹ ਹੀ ਵਧੀਆ ਫੈਸਲਾ ਲੈ ਕੇ ਪੰਜਾਬ ਦੇ ਦੇਸ਼ ਦੇ ਕਿਸਾਨਾਂ ਨੂੰ ਦੇਵੇਗਾ। ਮੈਂ ਆਪਣੇ ਜ਼ਿੰਦਗੀ ਦੇ ਸਵਾਸ ਇਹ ਤਾਂ ਪਤਾ ਨਹੀਂ ਕਿੰਨੇ ਮੈਂ ਇੱਥੇ ਹੀ ਲਾਣਾ ਚਾਹਣਾ ਵਾਂ। ਜਿਹੜਾ ਕਿਸਾਨ ਅੰਦੋਲਨ ਹੈ ਇਹਨੂੰ ਅੱਗੇ ਲੈ ਕੇ ਜਿੱਤ ਕੇ ਤੇ ਫਿਰ ਮੈਂ ਸੁਰਖਰੂ ਇਸ ਸਮਾਜ ਤੋਂ ਹੋਣਾ ਚਾਹਣਾ ਵਾਂ। ਤੁਸੀਂ ਕਰੋ।
ਤੁਸੀਂ ਨੇੜੇ ਤੁਹਾਡਾ ਪਿੰਡ ਸੀ, ਤੁਸੀਂ ਪਹਿਲਾਂ ਕਿ ਉਸ ਭਾਰਤ ਬੰਦ ਦੇ ਸੱਦੇ ਨੂੰ ਉਡੀਕਦੇ ਪਏ ਸੀ?
ਮੇਰਾ ਫਰਜ਼ ਸੀ, ਮੇਰੇ ਅਗਵਾਈ 'ਚ ਮੈਂ ਨਹੀਂ ਨਹੀਂ ਮੈਂ ਮੈਂ ਮੈਂਬਰ ਹਾਂ ਉਹਨਾਂ ਦਾ।
ਨਹੀਂ, ਪਹਿਲਾਂ ਤੇਰਾਂ ਤਰੀਕ ਤੋਂ ਬਾਰਾਂ ਤਰੀਕ ਤੋਂ ਆਉਣੀ ਸ਼ੁਰੂ।
ਮੈਂ ਜਿਹੜਾ ਮੈਂ ਮੈਂ ਆਮ ਬੰਦਾ ਨਹੀਂ, ਮੈਂ ਦੇਸ਼ ਦਾ ਇੱਕ ਜਿਹੜੀ ਉਹ ਹੈਗੀ ਨਾ।
ਇਹ ਕਾਲ ਪਹਿਲਾਂ ਦਿੱਤੀ ਹੋਈ ਸੀ ਭਾਰਤ? ਨਹੀਂ, ਮੈਂ ਸਮਝਦਾ ਤੁਹਾਡੀ ਗੱਲ।
ਹਾਂ,
ਇਹ ਕਾਲ ਪਹਿਲਾਂ ਦੀ ਸੀ ਤੁਹਾਡੀ ਭਾਰਤ ਬੰਦ ਵਾਲੀ?
ਪਹਿਲਾਂ ਦੀਆਂ ਕਾਲਾਂ ਦੋਵੇਂ ਨੇ, ਮੈਨੂੰ ਪਤਾ ਹੈ।
ਇੱਕ ਇਹ ਵੀ ਆ ਲੋਕ,
ਇਹ ਵੀ ਕਾਲ ਪਹਿਲੇ ਦੀ ਹੈ, ਉਹ ਵੀ ਕਾਲ ਪਹਿਲੋਂ ਦੀ ਹੈ।
ਹੂੰ
ਉਸ ਕਾਲ ਨੂੰ ਮੈਂ ਨਿਭਾਉਣਾ ਚਾਹੁੰਦਾ ਸੀ, ਮੈਨੂੰ ਇਹ ਨਾ ਕਹਿਣ ਵੀ ਬਾਬੇ ਨੇ ਫੈਸਲਾ ਦਿੱਲੀ ਕਰ ਲਿਆ, ਕਰਾ ਲਿਆ, ਵੀ ਉੱਥੋਂ ਭੱਜ ਗਿਆ। ਮੈਂ ਚਾਰ ਵਜੇ ਜਦੋਂ ਐ ਬੋਲ ਕੇ ਕੱਲ ਮੈਨੂੰ ਮੌਕਾ, ਉਹ ਮੈਂ ਛੱਡਣਾ ਵੀ ਨਹੀਂ ਚਾਹਦਾ, ਉਹ ਸਾਰਾ ਮੈਂ ਦੱਸਤਾ।
ਤੁਹਾਡੀ ਫਿਰ ਉੱਥੇ ਗੱਲ ਵੀ ਹੋਈ ਹੋਊਗੀ, ਉੱਥੋਂ ਦੇ ਆਗੂ ਕੀ ਕਹਿੰਦੇ ਜਿਹੜੇ ਉੱਥੇ ਜਿਨ੍ਹਾਂ ਦੇ ਨਾਲ ਤੁਸੀਂ ਮਿਲ ਕੇ ਉੱਥੇ ਕੱਲ ਭਾਰਤ ਬੰਦ ਦਾ ਸੱਦਾ ਦਿੱਤੀ ਰੱਖਿਆ, ਭਾਰਤ ਬੰਦ ਵੀ ਕੀਤੀ ਰੱਖਿਆ, ਪੰਜਾਬ ਦੇ ਵਿੱਚ ਤੁਹਾਡਾ ਵੱਡਾ ਯੋਗਦਾਨ ਰਿਹਾ।
ਆਹੋ,
ਜਿਹੜੇ ਦੂਜੇ ਲੀਡਰ ਜਿਹੜੇ ਪਿੱਛੇ ਬੈਠੇ, ਚਾਹੇ ਰਾਜਨੀਤਿਕ ਹੋਣ ਚਾਹੇ ਬਿਨਾਂ ਰਾਜਨੀਤਿਕ ਹੋਣ, ਉਹ ਕੀ ਆਉਣਾ ਚਾਹੁੰਦੇ ਬੱਥੇ ਬੱਤੀ ਜਥੇਬੰਦੀਆਂ 'ਚ? ਕੋਈ ਕੋਈ ਹੈ ਨਹੀਂ?
ਮੈਂ ਤੇ ਆਪ ਦਾ
ਤੁਸੀਂ ਤਾਂ ਆਏ, ਤੁਹਾਨੂੰ ਲੱਗਦਾ ਕਿ ਉਹ ਸਮਰਥਕ ਦੇ ਰਹੇ ਨੇਗਾ ਜਾਂ?
ਮੈਂ ਕੁਝ ਨਹੀਂ ਕਹਿਣਾ ਚਾਹਦਾ ਉਹਨਾਂ ਬਾਰੇ। ਮੈਂ ਉਹਨਾਂ ਦੀ ਗੱਲ ਨਾ ਕਰਨੀ ਚਾਹਣਾ, ਨਾ ਸੁਣਨਾ ਚਾਹਣਾ।
ਹੂੰ
ਮੈਂ ਆਪ ਦੀ ਜ਼ਮੀਰ ਦਾ ਮਾਲਕ ਹਾਂ,
ਇੱਕ ਇਹ ਤਾਂ ਨਹੀਂ ਜੀ ਲੋਕਾਂ ਦਾ ਜਿਹੜਾ ਵਿਰੋਧ ਹੋ ਰਿਹਾ ਤਾਂ।
ਹੂੰ
ਜ਼ਮੀਰ ਦੀ ਮਾਲਕ ਹਾਂ। ਬਹੁਤ ਸਾਰੇ ਕਰੋੜਾਂ ਕਿਸਾਨ ਨੇ, ਇਹ ਨਹੀਂ ਵੀ ਚੌ ਦਸਾਂ ਵੀਹਾਂ ਬੰਦਿਆਂ ਤੇ ਬੱਤੀਆਂ ਤੇ ਵੱਜਿਆ ਕਿਸਾਨ।
ਹੂੰ ਹੂੰ।
ਬਹੁਤ ਲੀਡਰ ਆਪ ਹੀ ਮੁੰਡੇ।